ਜੀ, ਜਿਹੜੀ ਅੱਜ ਲੋਕ ਅਦਾਲਤ ਲਗਾਈ ਗਈ।
ਸਾਰੇ ਹੀ ਬਠਿੰਡਾ ਵਾਸੀਆਂ ਨੂੰ ਮੇਰਾ ਨਮਸਕਾਰ। ਮੈਂ ਅੱਜ 14/9/2024 ਨੂੰ ਜੋ ਸਾਡੀ ਕੌਮੀ ਪੱਧਰ ਦੀ ਲੋਕ ਅਦਾਲਤ ਬਠਿੰਡਾ, ਰਾਮਪੁਰਾ ਔਰ ਤਲਵੰਡੀ ਸਾਬੋ ਵਿੱਚ ਲਗਾਈ ਜਾ ਰਹੀ ਹੈ, ਇਸ ਦੇ ਵਿੱਚ ਲੋਕਾਂ ਦਾ ਬਹੁਤ ਵੱਡਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਜੇ ਅਸੀਂ ਗੱਲ ਕਰੀਏ ਤੇ ਅੱਜ ਦੇ ਜਿਹੜੇ ਅਸੀਂ ਟਾਰਗੇਟ ਕੇਸ ਕੀਤੇ ਨੇ, ਇਹ ਮੋਰ ਦੈਨ 25,000 ਤੋਂ ਵੱਧ ਕੇਸਿਸ ਅਸੀਂ ਅੱਜ ਟਾਰਗੇਟ ਕੀਤੇ ਹੋਏ ਨੇ। ਮੇਨਲੀ ਜਿਹੜਾ ਸਾਡਾ ਫੋਕਸ ਹੈ ਰੈਵਨਿਊ ਕੋਰਟਾਂ ਦੇ ਵਿੱਚ ਕੇਸਿਸ ਪੈਂਡਿੰਗਾਂ ਦਾ, ਔਰ ਜਿਹੜੇ ਸਾਡੇ ਆਮ ਤੌਰ ਤੇ ਕੋਰਟਾਂ ਦੇ ਵਿੱਚ ਪੈਂਡਿੰਗ ਨੇ, ਉਹਨਾਂ ਨੂੰ ਅਸੀਂ ਮੋਸਟਲੀ ਬੈਂਕ ਕੇਸਿਸ ਜਿਵੇਂ ਹੈਗੇ ਆ ਰਿਕਵਰੀ ਦੇ ਜਾਂ ਚੈੱਕ ਨਾਲ ਰਿਲੇਟਡ ਕੇਸਿਸ ਹੈ, ਉਹਨਾਂ ਤੇ ਜ਼ਿਆਦਾ ਅਸੀਂ ਫੋਕਸ ਕੀਤਾ ਹੈ ਤਾਂ ਕਿ ਲੋਕਾਂ ਨੂੰ ਘਰ ਬੈਠੇ ਹੀ ਜਲਦੀ ਤੋਂ ਜਲਦੀ ਔਰ ਫ੍ਰੀ ਜਿਹੜਾ ਹੈ ਨਿਆਂ ਮਿਲ ਸਕੇ। ਔਰ ਇਸ ਵਿੱਚ ਸਭ ਤੋਂ ਵੱਧ ਸ਼ਮੂਲੀਅਤ ਸਾਡੇ ਇਸ ਨੂੰ ਪ੍ਰੋਗਰਾਮ ਨੂੰ ਮੇਨ ਪ੍ਰੋਗਰੈਸ ਕਰਾਉਣ ਵਿੱਚ ਸਾਡਾ ਮੀਡੀਆ ਦਾ ਵੀ ਬਹੁਤ ਹੱਥ ਹੈ, ਕਿਉਂਕਿ ਅਸੀਂ ਪਿਛਲੀ ਲੋਕ ਅਦਾਲਤ ਤੇ ਇਸ ਵਾਰ ਦੀ ਲੋਕ ਅਦਾਲਤ 'ਚ ਇਹ ਚੀਜ਼ ਦੇਖਣ ਨੂੰ ਮਿਲੀ ਹੈ ਵੀ ਅਸੀਂ ਪਿਛਲੇ ਨਾਲੋਂ ਵੀ ਵੱਧ ਜਿਹੜੇ ਕੇਸ ਇਸ ਲੋਕ ਅਦਾਲਤ ਵਿੱਚ ਲਗਾਏ।
ਸਰ, ਆਉਣ ਵਾਲੀ ਲੋਕ ਅਦਾਲਤ ਦੇ ਵਿੱਚ ਤੋਂ ਆਪਾਂ
ਇਹ ਕਹਾਂਗਾ ਵੀ ਜਿਹੜੀ ਆਉਣ ਵਾਲੀ ਜਿਹੜੀ ਲੋਕ ਅਦਾਲਤ ਹੈ, ਇਹ 14/12/2024 ਨੂੰ ਦਸੰਬਰ ਦੇ ਮਹੀਨੇ 'ਚ ਲਗਾਈ ਜਾ ਰਹੀ ਹੈ। ਪਰ ਇਸ ਦਾ ਮਤਲਬ ਇਹ ਨਹੀਂ ਹੈ ਵੀ ਅਸੀਂ ਇਕੱਲੀ ਇਹ ਲੋਕ ਅਦਾਲਤ ਜਿਹੜੀ ਹੈ ਇਹ ਮੰਥਲੀ ਜਾਂ 3 ਮੰਥਲੀ ਲਾਉਂਦੇ ਹਾਂ। ਆਮ ਤੌਰ ਤੇ ਹਰੇਕ ਕੋਈ ਵੀ ਬੰਦਾ ਜਿਸ ਨੂੰ ਲੱਗਦਾ ਹੈ ਵੀ ਮੇਰਾ ਕੇਸ ਜਿਹੜਾ ਹੈ ਉਹ ਲੋਕ ਸਾਡਾ ਕੰਪਰੋਮਾਈਜ਼ ਹੋ ਸਕਦਾ ਹੈ, ਔਰ ਕੋਰਟਾਂ ਜਿਹੜੀਆਂ ਅੱਜ ਇਸ ਹਿਸਾਬ ਨਾਲ ਬੜੀਆਂ ਬੁਲੰਦ ਆਵਾਜ਼ 'ਚ ਕਹਿੰਦੀਆਂ ਨੇ ਵੀ ਜੇ ਤੁਹਾਨੂੰ ਲੱਗਦਾ ਵੀ ਤੁਹਾਡਾ ਕੇਸ ਜਿਹੜਾ ਹੈ ਉਹ ਲੋਕ ਅਦਾਲਤ ਜਾਂ ਕੰਪਰੋਮਾਈਜ਼ ਨਾਲ ਹੋਣਾ ਹੈ, ਤੁਸੀਂ ਕਿਸੇ ਵੀ ਵਕਤ ਆਪਣੀ ਐਪਲੀਕੇਸ਼ਨ ਜਿਹੜੀ ਕੋਰਟ ਵਿੱਚ ਦੇ ਸਕਦੇ ਹੋ। ਔਰ ਜੇ ਤੁਹਾਨੂੰ ਲੱਗਦਾ ਵੀ ਹਲੇ ਕੇਸ ਨਹੀਂ ਵੀ ਪਿਆ, ਇਹਨਾਂ ਨੂੰ ਵੀ ਜਿਹੜਾ ਅਸੀਂ ਸੁਣਵਾਈ ਕਰਵਾ ਸਕਦੇ ਹਾਂ, ਜਿਨ੍ਹਾਂ ਨੂੰ ਅਸੀਂ ਪ੍ਰੀ ਲਿਟੀਗੇਸ਼ਨ ਸਟੇਜ ਕਹਿੰਦੇ ਹਾਂ। ਇਹਨਾਂ ਕੇਸਾਂ ਦਾ ਵੀ ਅਸੀਂ ਲੋਕ ਅਦਾਲਤ ਹੈ ਟਾਈਮ ਟੂ ਟਾਈਮ ਲਾਉਂਦੇ ਰਹਿੰਦੇ ਹਾਂ। ਸੋ ਸਾਰਿਆਂ ਨੂੰ ਆਉਣ ਵਾਲੀ 14/12 ਜਾਂ ਉਹਨਾਂ ਨੂੰ ਲੱਗਦਾ ਹੈ ਵੀ ਅਸੀਂ ਕੋਈ ਆਪਣਾ ਮੈਟਰ ਅਸੀਂ ਕਿਸੇ ਵੀ ਲੋਕ ਅਦਾਲਤ 'ਚ ਲਵਾਉਣਾ ਹੈ, ਉਹ ਆ ਕੇ ਸਾਨੂੰ ਦਰਖਾਸਤ ਦੇ ਸਕਦਾ ਹੈ, ਜਾਂ ਜੇ ਉਸ ਕੋਰਟ 'ਚ ਪੈਂਡਿੰਗ ਹੈ, ਉਹ ਮਾਨਯੋਗ ਅਦਾਲਤ ਨੂੰ ਦੇ ਸਕਦਾ ਐਪਲੀਕੇਸ਼ਨ। ਉਹਨਾਂ ਦਾ ਕੇਸ ਜਿਹੜਾ ਹੈ ਲੋਕ ਅਦਾਲਤ ਵਾਂਗੂ ਹੀ ਡਿਸਾਈਡ ਕੀਤਾ ਜਾਏਗਾ।
ਕੀ ਕਰਦੇ ਇੱਥੇ 3 ਘੰਟੇ? ਉਹ ਬ੍ਰਦਰ, ਮੈਂ ਬ੍ਰਦਰ ਤੁਹਾਨੂੰ ਤਾਂ ਹੀ ਕਹਿ ਰਿਹਾ ਨਾ ਵੀ 10 ਮਿੰਟ ਦਾ ਕੰਮ ਹੈ, ਪਹਿਲਾਂ ਮੇਨਟੇਨ ਕਰੋ ਆਪਦਾ। 10 ਮਿੰਟ ਦਾ ਕੰਮ ਕਹਿੰਦੇ ਇਹ। ਕੁੱਤਾ ਭਕਾਈ ਪਤਾ ਕੰਮ ਛੱਡ ਕੇ ਭੈਣ ਚੋਦ ਚਲਾਨ ਭਰਨ ਆਉਂਦਾ ਇੱਥੇ। 10 ਮਿੰਟ ਦਾ ਕੰਮ ਕਹਿੰਦੇ ਇਹ। ਜੇ ਗੱਲ ਕਰ ਲਓ ਫਿਰ ਕਹਿੰਦੇ ਵੀ ਸਾਈਡ ਹੋਇਆ। ਸਾਈਡ ਕੀ ਹੋ ਜੀ ਯਾਰ, ਚਲਾਨ ਹੋਇਆ ਜਿਹੜਾ ਫਾਈਨ ਹੈ, ਜੇ 100 ਹੈ, 200 ਹੈ, ਭਰੋ ਯਾਰ। ਮੇਨਟੇਨ ਕਰੋ ਤਰੀਕੇ ਨਾਲ, ਰੇਲਵੇ ਵਾਲੋ ਚਾਹੇ ਕਿਹੜੇ ਮਰਜ਼ੀ ਹੋ।
ਮੈਂ ਫਾਈਨਲ ਅਮਾਉਂਟ ਡਿਸਾਈਡ ਕਰ ਰਿਹਾ ਸੀ।
ਅੱਛਾ।